ਹੁਣ ਇਹ ਫੇਰ ਆ ਗਿਆ ਤੁਹਾਡੇ ਕੋਲ। ਤੁਸੀਂ ਇਹਨੂੰ 14 ਮਹੀਨੇ ਪਹਿਲਾਂ ਭੇਜਿਆ ਤਾ, ਇਹਨੂੰ ਪੁੱਛੋ ਵੀ ਜਦ ਤੈਨੂੰ ਤੋਰਿਆ ਤਾ 5 ਸਾਲ ਵਾਸਤੇ, ਤੂੰ 14 ਮਹੀਨੇ ਮੁੜ ਕੇ ਫੇਰ ਆ ਗਿਆ। ਜੇ ਤੈਂ ਅਸਤੀਫਾ ਦੇਣਾ ਤਾ, ਤੈਂ ਅਸਤੀਫਾ ਦੇਤਾ, ਤੈਨੂੰ ਚੰਗਾ ਨਹੀਂ ਲੱਗਿਆ ਐਮਐਲਏ ਦੀ ਕੁਰਸੀ, ਤੈਨੂੰ ਰਾਸ ਨਹੀਂ ਆਈ, ਤੂੰ ਹੁਣ ਕਾਹਨੂੰ ਲੜਨ ਆ ਗਿਆ ਮੁੜ ਕੇ ਫੇਰ? ਹੁਣ ਜੇ ਤੂੰ ਜਿੱਤ ਵੀ ਜਾਵੇਂ, ਮੰਨ ਲਓ ਇਹ ਕੇਐਲ ਜਿਹੜਾ ਠਾਕਰ ਹੈ ਜਿੱਤ ਜਾਂਦਾ, ਠਾਕਰ ਕਹਿਣ ਨੂੰ ਰੂਹ ਨਹੀਂ ਕਰਦੀ, ਅੱਜ ਦੇ ਬਾਅਦ ਕੇਐਲ ਹੀ ਕਹਿਣਾ ਮੈਂ ਤਾਂ। ਜੇ ਇਹ ਕੇਐਲ ਜਿੱਤ ਜਾਂਦਾ, ਜੇ ਇਹ ਜਿੱਤ ਜਾਂਦਾ ਤਾਂ ਸਰਕਾਰ ਤਾਂ ਇਹਨਾਂ ਦੀ ਹੈ ਜਿਹੜੇ ਬੈਠੇ ਆ, ਕੰਮ ਤਾਂ ਇਹਨਾਂ ਨੇ ਕਰਨੇ ਆ। ਇਹ ਜਦ ਕਰੀ ਗਏ, ਜਦ ਇਹ ਕੁਝ ਵੀ ਨਹੀਂ ਤਾਂ, ਜਦ ਵੀ ਕਰੀ ਗਏ, ਗਾਹਾਂ ਸਰਕਾਰ ਇਹਨਾਂ ਨੇ ਚਲਾਣੀ ਹੈ। ਫਿਰ ਇਹ ਕਿਹੜੇ ਨਵੇਂ ਸਿੰਗ ਨਿਕਲੇ ਇਹਨਾਂ ਨੂੰ ਜੇ ਮੁੜ ਕੇ ਐਮਐਲਏ ਬਣ ਗਿਆ? ਜੇ ਪੁਰਾਣੀ ਪੈਨਸ਼ਨ ਦਾ ਵਾਅਦਾ ਕਾਂਗਰਸ ਪਾਰਟੀ ਨੇ ਕੀਤਾ ਸੀ ਤਾਂ ਸਰਕਾਰ ਬਣਦੀ ਸਾਰ ਇਹ ਪਹਿਲੀ ਸੂਬਾ ਸਰਕਾਰ ਸੀ ਜਿਹਨੇ ਆਪਣੇ ਵਚਨਾਂ ਨੂੰ ਪੂਰਾ ਕਰਕੇ, ਉਹ ਸਕੀਮ ਪੁਰਾਣੀ ਲਾਗੂ ਕਰਾ ਕੇ ਆਪਣੀ ਗੱਲ ਨੂੰ ਪੂਰਾ ਕੀਤਾ। ਵੈਸੇ ਤਾਂ ਬੀਜੇਪੀ ਦਾ ਕੰਮ ਹੈ ਸੱਤਾ ਦੇ ਨਸ਼ੇ ਦੇ ਅੰਦਰ ਬੇਸ਼ੁਮਾਰ ਦੌਲਤ ਜਿਹੜੀ ਲੁੱਟੀ ਹੈ, ਉਹਦੇ ਨਸ਼ੇ ਦੇ ਅੰਦਰ ਲੋਕਾਂ ਦੀਆਂ ਚੁਣੀਆਂ ਹੋਈਆਂ ਸਰਕਾਰਾਂ ਨੂੰ ਡੇਗਣ ਵਾਸਤੇ ਪੈਸੇ ਦਾ ਦੁਰਉਪਯੋਗ ਕਰਕੇ ਇਹ ਜਿਹੜਾ ਖਰੀਦਦਾਰੀ ਦਾ ਕੰਮ ਸ਼ੁਰੂ ਕੀਤਾ, ਬਹੁਤ ਸਾਰੇ ਬਾਕੀ ਸੂਬਿਆਂ ਦੇ ਨਾਲ ਨਾਲ 2022 ਚ ਮਨਮਰਜ਼ੀ ਦੀ ਸਰਕਾਰ ਬਣਾਈ, ਸੁੱਖੂ ਜੀ ਨੂੰ ਚੀਫ ਮਿਨਿਸਟਰ ਬਣਾਇਆ, ਅਗਨੀਹੋਤਰੀ ਸਾਹਿਬ ਨੂੰ ਡਿਪਟੀ ਚੀਫ ਮਿਨਿਸਟਰ ਬਣਾਇਆ ਔਰ ਸਰਕਾਰ ਨੇ ਉਹ ਕੰਮ ਕੀਤਾ। ਬਾਬਾ ਜੀ ਕਹਿ ਰਹੇ ਸੀ, ਗੱਲਾਂ ਸਾਰਿਆਂ ਨੇ ਕੀਤੀਆਂ, ਲੇਕਿਨ ਵਾਅਦਾ ਤੋੜ ਨਿਭਾਉਣਾ ਬੜਾ ਔਖਾ ਹੈ। ਲਾਰੇ ਲੱਪੇ ਲਾ ਕੇ ਵੋਟਾਂ ਲੈਣੀਆਂ ਸੌਖੀਆਂ, ਗੱਲ ਨੂੰ ਸਿਰੇ ਲਾਉਣਾ ਬੜਾ ਔਖਾ ਹੈ। ਜੇ ਪੁਰਾਣੀ ਪੈਨਸ਼ਨ ਦਾ ਵਾਅਦਾ ਕਾਂਗਰਸ ਪਾਰਟੀ ਨੇ ਕੀਤਾ ਸੀ ਤਾਂ ਸਰਕਾਰ ਬਣਦੀ ਸਾਰ ਇਹ ਪਹਿਲੀ ਸੂਬਾ ਸਰਕਾਰ ਸੀ ਜਿਹਨੇ ਆਪਣੇ ਵਚਨਾਂ ਨੂੰ ਪੂਰਾ ਕਰਕੇ, ਉਹ ਸਕੀਮ ਪੁਰਾਣੀ ਲਾਗੂ ਕਰਾ ਕੇ ਆਪਣੀ ਗੱਲ ਨੂੰ ਪੂਰਾ ਕੀਤਾ।
ਮੁਲਾਜ਼ਮਾਂ ਦੇ ਮਸਲੇ ਹਮਦਰਦੀ ਨਾਲ ਸੁਣੇ, ਕਿਸਾਨਾਂ ਦੇ ਮਸਲੇ ਹਮਦਰਦੀ ਨਾਲ ਸੁਣੇ, ਤਮਾਮ ਕਿਸਮ ਦੀਆਂ ਸਕੀਮਾਂ ਲਾਗੂ ਕੀਤੀਆਂ ਔਰ ਬੀਜੇਪੀ ਨੂੰ ਫਿਕਰ ਪੈ ਗਿਆ। ਵੈਸੇ ਤਾਂ ਬੀਜੇਪੀ ਦਾ ਕੰਮ ਹੈ ਸੱਤਾ ਦੇ ਨਸ਼ੇ ਦੇ ਅੰਦਰ ਬੇਸ਼ੁਮਾਰ ਦੌਲਤ ਜਿਹੜੀ ਲੁੱਟੀ ਹੈ, ਉਹਦੇ ਨਸ਼ੇ ਦੇ ਅੰਦਰ ਲੋਕਾਂ ਦੀਆਂ ਚੁਣੀਆਂ ਹੋਈਆਂ ਸਰਕਾਰਾਂ ਨੂੰ ਡੇਗਣ ਵਾਸਤੇ ਪੈਸੇ ਦਾ ਦੁਰਉਪਯੋਗ ਕਰਕੇ ਇਹ ਜਿਹੜਾ ਖਰੀਦਦਾਰੀ ਦਾ ਕੰਮ ਸ਼ੁਰੂ ਕੀਤਾ, ਬਹੁਤ ਸਾਰੇ ਬਾਕੀ ਸੂਬਿਆਂ ਦੇ ਨਾਲ ਨਾਲ ਜਦੋਂ ਦੇਖਿਆ, ਮੰਚ ਤੇ ਸਾਡੇ ਧਨੀ ਰਾਮ ਸ਼ੈਂਡਲ ਜੀ ਵਰਕਿੰਗ ਕਮੇਟੀ ਦੇ ਮੈਂਬਰ ਰਹੇ ਆ, ਮੈਂਬਰ ਪਾਰਲੀਮੈਂਟ ਰਹੇ ਆ, ਇਹਨਾਂ ਦੀ ਸਰਕਾਰ ਨੇ ਜਦੋਂ ਲੋਕ ਹਿੱਤ ਦੇ ਕੰਮ ਸ਼ੁਰੂ ਕੀਤੇ ਤਾਂ ਬਹੁਤ ਵੱਡੀ ਸਾਜ਼ਿਸ਼ ਕੀਤੀ ਗਈ ਕਿ ਜਿਹੜੀ ਸਰਕਾਰ 5 ਸਾਲ ਲਈ ਚੁਣੀ ਸੀ, ਜਿਸ ਐਮਐਲਏ ਨੂੰ ਤੁਸੀਂ 5 ਸਾਲ ਖਾਤਰ ਚੁਣਿਆ ਸੀ, ਇਹ ਲੋਕ ਕਹਿੰਦੇ ਆ, ਇਹ ਸਾਰੇ ਮੁਲਕ ਦੇ ਵਿੱਚ ਚਰਚਾ ਹੈ ਕਿ ਕਿਸੇ ਨੇ ਸੁਪਨੇ 'ਚ ਨਹੀਂ ਸੀ ਸੋਚਿਆ ਕਿ ਬਾਕੀ ਤਾਂ ਲੋਕ ਵਿਕਦੇ ਦੇਖੇ, ਪਰ ਇਹ ਸੌਦੇਬਾਜ਼ੀ ਹਿਮਾਚਲ 'ਚ ਕਦੇ ਨਹੀਂ ਸੀ ਹੋਈ। ਪਹਿਲੀ ਵਾਰੀ ਹਿਮਾਚਲ 'ਚ ਸੌਦੇਬਾਜ਼ੀ ਕਰਕੇ ਲੋਕਾਂ ਦੇ ਚੁਣੇ ਹੋਏ ਵਿਧਾਨਕਾਰ ਚੰਦ ਛਿੱਲੜਾਂ ਖਾਤਰ ਵਿਕ ਕੇ ਸਰਕਾਰ ਨੂੰ ਤੋੜਨ ਵਾਸਤੇ, ਸਰਕਾਰ ਨੂੰ ਅਸਥਿਰ ਕਰਨ ਵਾਸਤੇ ਜਦੋਂ ਇਕੱਠੇ ਹੋ ਗਏ, ਸਾਡਾ ਸ਼ਰਮ ਨਾਲ ਸਿਰ ਝੁਕਦਾ ਹੈ ਕਿ ਜਦੋਂ ਉਹਨਾਂ ਛੇਆਂ ਬੰਦਿਆਂ ਦੀ ਚਰਚਾ ਹੁੰਦੀ ਹੈ, ਨੌਆਂ ਬੰਦਿਆਂ ਦੀ ਚਰਚਾ ਹੁੰਦੀ ਹੈ, ਤਾਂ ਉਹਦੇ 'ਚ ਨਾਲਾਗੜ੍ਹ ਦਾ ਨਾਂ ਵੀ ਆਉਂਦਾ ਹੈ ਤੇ ਬਹਾਦਰ ਕੇਐਲ ਠਾਕਰ ਦਾ ਨਾਂ ਵੀ ਆਉਂਦਾ ਹੈ। ਜਦ ਪਿਛਲਾ ਇਲੈਕਸ਼ਨ ਹੋਇਆ ਤਾਂ ਅਸੀਂ ਗੁਆਂਢੀ ਆ ਬਈ, ਗੁਆਂਢੀ ਦਾ ਖਿਆਲ ਰੱਖੀਦਾ, ਟਾਈਮ ਲੱਗੇ ਗੇੜਾ ਵੀ ਮਾਰੀਦਾ, ਨਾ ਹੋਵੇ ਨਾ ਸਹੀ, ਪਰ ਪਤਾ ਤਾਂ ਰੱਖੀਦਾ ਵੀ ਗੁਆਂਢੀ ਦੇ ਅੱਜ ਕਿਆ ਸਬਜ਼ੀ ਬਣੀ ਹੈ, ਕਿਆ ਰੋਟੀ ਪੱਕ ਰਹੀ ਹੈ, ਪੜੋਸੀ ਹੈ। ਅਗਨੀਹੋਤਰੀ ਸਾਹਿਬ, ਇਹ ਜਿਹੜਾ ਹੈ, ਇੱਥੇ ਘਰ ਘਰ 'ਚ ਸਾਡੀ ਰਿਸ਼ਤੇਦਾਰੀ ਹੈ। ਜਾਂ ਇਹਨਾਂ ਦੀ ਲੜਕੀ ਚੰਦਪੁਰ, ਗੱਜਪੁਰ, ਮੰਗੇਵਾਲ, ਬਰੂਵਾਲ, ਹਰੀਵਾਲ ਮੇਰੇ ਪਿੰਡਾਂ 'ਚ ਹੈ। ਜਾਂ ਮੇਰੇ ਪਿੰਡਾਂ ਦੀ ਕੋਈ ਨਾ ਚੀਜ਼ ਹੈ, ਇਹਨਾਂ ਦੀ ਰੋਟੀ ਸਾਡੇ ਨਾਲ ਪੱਕਦੀ ਹੈ ਇਸ ਪਿੰਡ ਵਾਲਿਆਂ ਦੀ। ਅੱਧੀਆਂ ਕੁੜੀਆਂ ਸਾਡੀਆਂ ਇੱਥੇ।
ਐਸਾ ਸਾਡਾ ਸੰਬੰਧ ਹੈ। ਔਰ ਇਸੇ ਕਰਕੇ ਸਭ ਤੋਂ ਪਹਿਲਾ ਕੰਮ ਇਹਨਾਂ ਦਾ ਅਸੀਂ ਕੀਤਾ, ਪੰਜਾਬ ਦਾ ਪੈਸਾ ਖਰਚ ਕੇ, ਉਹ ਹੈ ਅੱਧਾ ਤੁਹਾਡੇ 'ਚ ਹੈ, ਆਹ ਬਘੇਰੀ ਵਾਲਾ ਪੁਲ ਬਣਵਾਇਆ ਤਾਂ ਕੈਪਟਨ ਅਮਰਿੰਦਰ ਤੇ ਮੈਂ ਬਣਵਾ ਕੇ ਦਿੱਤਾ। ਸਭ ਤੋਂ ਬੜਾ ਫਾਇਦਾ ਤੁਹਾਨੂੰ ਹੋਇਆ। ਬਘੇਰੀ ਦਾ ਪੁਲ ਜੇ ਨਾ ਹੁੰਦਾ, ਦੱਸੋ ਕਿੱਦਾਂ ਜਾਣਾ ਆਨੰਦਪੁਰ ਨੂੰ, ਕਿੱਦਾਂ ਜਾਣਾ ਕੀਰਤਪੁਰ ਨੂੰ, ਕਿੱਦਾਂ ਜਾਣਾ ਵਾਰ ਪਾਰ ਨੂੰ? ਮੰਨਦੇ ਐ? ਕਿਹਦੀ ਦੇਣ ਹੈ? ਕਾਂਗਰਸ ਦੀ ਦੇਣ ਹੈ। ਇਹ ਅਸੀਂ ਬਣਾ ਕੇ ਦਿੱਤਾ ਤਾ ਪੰਜਾਬ ਦੇ ਵਿੱਚ, ਤੁਹਾਡੇ ਵਾਸਤੇ ਬਣਵਾ ਕੇ ਦਿੱਤਾ ਤਾ। ਇਸ ਕਰਕੇ ਦਿੱਤਾ ਤਾ ਕਿ ਮੇਰੇ ਹਰ ਪਿੰਡ ਦੀ ਕੋਈ ਨਾ ਕੋਈ ਧੀ ਹੈ ਜਿਹੜੀ, ਉਹ ਇਹਨਾਂ ਪਿੰਡਾਂ ਦੇ ਵਿੱਚ ਹੈ, ਔਰ ਇਹਨਾਂ ਪਿੰਡਾਂ ਦੀ ਕੋਈ ਨਾ ਕੋਈ ਧੀ ਜਿਹੜੀ ਹੈ, ਉਹ ਸਾਡੇ ਪਿੰਡਾਂ 'ਚ ਹੈ। ਅਸੀਂ ਕਰਕੇ ਦੇ ਦਿੱਤਾ, ਹੋ ਗਿਆ। ਸੜਕਾਂ ਸਾਰੀਆਂ ਬਣਾਈਆਂ। ਜਿੱਦਣ ਦੀ ਸਾਡੀ ਸਰਕਾਰ ਟੁੱਟੀ, ਕੋਈ ਸੜਕ ਬਣੀ ਤਾਂ ਨਹੀਂ ਮੁੜ ਕੇ? ਲੱਗਦਾ ਪਤਾ ਜਾਂ ਜਾਂਦੇ ਹੁਣ ਥੱਲੇ ਨੂੰ ਟੋਇਆਂ ਦਾ। ਕਈ ਵਾਰੀ ਤਾਂ ਐਂ ਲੱਗਦਾ ਟੋਇਆਂ 'ਚ ਜਾਂਦੇ, ਸੜਕ ਤਾਂ ਲੱਭਦੇ ਨਹੀਂ ਕਿਤੇ। ਇਹ ਹਾਲ ਹੋਇਆ ਵਾ, ਲੇਕਿਨ ਅਸੀਂ ਤੁਹਾਡੀ ਸੇਵਾ ਕੀਤੀ ਹੈ। ਸੋ ਗੱਲ ਤਾਂ ਕੇਐਲ ਸ਼ਰਮੇ ਦੀ ਚੱਲਦੀ ਸੀ। ਕਿਆ ਕਹਿੰਦੇ ਇਹਨੂੰ? ਕੇਐਲ ਠਾਕਰ ਦੀ। ਤਾਂ ਮੈਂ ਕਿਹਾ ਬਈ ਕੌਣ ਜਿੱਤਿਆ? ਕਹਿੰਦੇ ਇੱਕ ਐਕਸੀਅਨ ਆਇਆ ਵਾ, ਪੈਸੇ ਬਹੁਤ ਆ ਉਹਦੇ ਕੋਲ। ਮਹਿਕਮੇ 'ਚ ਤਕੜਾ ਤਾ। ਹੁਣ ਤੁਸੀਂ ਸਮਝ ਗਏ ਹੋਣੇ ਬਾਕੀ ਗੱਲ। ਬਈ ਉਹ ਜਿੱਤ ਗਿਆ। ਚੱਲ ਮੈਂ ਕਿਹਾ ਚੰਗੀ ਗੱਲ ਹੈ ਭਾਈ, ਜਿੱਤ ਗਿਆ, ਲੋਕਾਂ ਦਾ ਫੈਸਲਾ ਸਿਰ ਮੱਥੇ ਤੇ। ਹੁਣ ਜਿੱਦਣ ਉਹਨੇ ਕਰਤੂਤ ਕੀਤੀ, ਆਹ ਕਾਲੀ ਕਰਤੂਤ, ਫੇਰ ਮੈਂ ਗੱਲ ਕਿਹਾ, ਬੰਦੇ ਮੇਰੇ ਕੋਲ ਬੈਠੇ ਤੇ, ਉਹ ਕਹਿੰਦਾ ਸ਼ਕਲ ਮੋਮਨਾਂ ਦੀ, ਕੰਮ ਕਾਫਰਾਂ ਦੇ, ਨਾਂ ਠਾਕਰ ਰੱਖਣਾ, ਇਹ ਠਾਕਰ ਵਾਲੀ ਤਾਂ ਕਰਤੂਤ ਨਹੀਂ ਹੈ। ਠਾਕਰ ਐਂ ਕਰਦੇ ਹੁੰਦੇ? ਦੱਸੋ ਮੈਨੂੰ, ਆਹ ਠਾਕਰ ਤਾਂ ਹੈ, ਕੌਲ ਸਿੰਘ ਬੈਠੇ ਆ। ਹੈਂ? ਸਾਰੀ ਜ਼ਿੰਦਗੀ ਕੱਢਤੀ, ਬੈਠੇ ਆ। ਠਾਕਰ ਤਾਂ ਰਾਮ ਲਾਲ ਆ, ਤੁਹਾਡੇ ਗੁਆਂਢ 'ਚ ਹੈ। ਠਾਕਰ ਹੋਰ ਬਥੇਰੇ। ਠਾਕਰ ਐਂ ਕਰਦੇ ਹੁੰਦੇ? ਠਾਕਰ ਤਾਂ ਕਰਦੇ ਹੁੰਦੇ, ਰਘੁਕੁਲ ਰੀਤ ਸਦਾ ਚਲੀ ਆਈ, ਪ੍ਰਾਣ ਜਾਏ ਪਰ ਵਚਨ ਨਾ ਜਾਏ। ਹੁਣ ਠਕਰਾਈ ਦੀ ਗੱਲ ਕਰਦਾ। ਇਹ ਪਈ ਹੈ ਮੇਰੇ ਕੰਨ 'ਚ ਗੱਲ ਕਿਸੇ ਦੇ, ਮੈਂ ਤਾਂ ਕਰਦਾ ਤੁਹਾਡੇ ਨਾਲ। ਐਵੇਂ ਨਾ ਚੱਕਰ 'ਚ ਆ ਜਿਓ। ਕਾਂਗਰਸ ਪਾਰਟੀ ਨਹੀਂ ਜਾਤਾਂ ਧਰਮਾਂ 'ਚ ਇਤਬਾਰ ਰੱਖਦੀ। ਕਾਂਗਰਸ ਦੀ ਇੱਕੋ ਹੀ ਜਾਤ ਹੈ, ਉਹ ਕਾਂਗਰਸ ਹੈ। ਬਾਕੀ ਨਾ ਜ਼ਾਤ, ਨਾ ਧਰਮ, ਨਾ ਬੋਲੀ, ਨਾ ਇਲਾਕਾ ਸਾਡੇ ਵਾਸਤੇ ਕੋਈ ਚੀਜ਼ ਮਾਇਨਾ ਨਹੀਂ ਰਖਾਂਦੀ। ਸਾਡੇ ਵਾਸਤੇ ਇੱਕੋ ਹੀ ਚੀਜ਼ ਮਾਇਨਾ ਰਖਾਂਦੀ ਹੈ ਕਿ ਜਿਹੜਾ ਕਾਂਗਰਸ ਦੀ ਵਿਚਾਰਧਾਰਾ 'ਚ ਵਿਸ਼ਵਾਸ ਰੱਖਦਾ, ਸਾਡੇ ਵਾਸਤੇ ਸਭ ਕੁਝ ਉਹ ਹੈ।
ਹੁਣ ਇਹ ਫੇਰ ਆ ਗਿਆ ਤੁਹਾਡੇ ਕੋਲ। ਤੁਸੀਂ ਇਹਨੂੰ 14 ਮਹੀਨੇ ਪਹਿਲਾਂ ਭੇਜਿਆ ਤਾ, ਇਹਨੂੰ ਪੁੱਛੋ ਵੀ ਜਦ ਤੈਨੂੰ ਤੋਰਿਆ ਤਾ 5 ਸਾਲ ਵਾਸਤੇ, ਤੂੰ 14 ਮਹੀਨੇ ਮੁੜ ਕੇ ਫੇਰ ਆ ਗਿਆ। ਜੇ ਤੈਂ ਅਸਤੀਫਾ ਦੇਣਾ ਤਾ, ਤੈਂ ਅਸਤੀਫਾ ਦੇਤਾ, ਤੈਨੂੰ ਚੰਗਾ ਨਹੀਂ ਲੱਗਿਆ ਐਮਐਲਏ ਦੀ ਕੁਰਸੀ, ਤੈਨੂੰ ਰਾਸ ਨਹੀਂ ਆਈ, ਤੂੰ ਹੁਣ ਕਾਹਨੂੰ ਲੜਨ ਆ ਗਿਆ ਮੁੜ ਕੇ ਫੇਰ? ਹੁਣ ਜੇ ਤੂੰ ਜਿੱਤ ਵੀ ਜਾਵੇਂ, ਮੰਨ ਲਓ ਇਹ ਕੇਐਲ ਜਿਹੜਾ ਠਾਕਰ ਹੈ ਜਿੱਤ ਜਾਂਦਾ, ਠਾਕਰ ਕਹਿਣ ਨੂੰ ਰੂਹ ਨਹੀਂ ਕਰਦੀ, ਅੱਜ ਦੇ ਬਾਅਦ ਕੇਐਲ ਹੀ ਕਹਿਣਾ ਮੈਂ ਤਾਂ। ਜੇ ਇਹ ਕੇਐਲ ਜਿੱਤ ਜਾਂਦਾ, ਜੇ ਇਹ ਜਿੱਤ ਜਾਂਦਾ ਤਾਂ ਸਰਕਾਰ ਤਾਂ ਇਹਨਾਂ ਦੀ ਹੈ ਜਿਹੜੇ ਬੈਠੇ ਆ, ਕੰਮ ਤਾਂ ਇਹਨਾਂ ਨੇ ਕਰਨੇ ਆ। ਇਹ ਜਦ ਕਰੀ ਗਏ, ਜਦ ਇਹ ਕੁਝ ਵੀ ਨਹੀਂ ਤਾਂ, ਜਦ ਵੀ ਕਰੀ ਗਏ, ਗਾਹਾਂ ਸਰਕਾਰ ਇਹਨਾਂ ਨੇ ਚਲਾਣੀ ਹੈ। ਫਿਰ ਇਹ ਕਿਹੜੇ ਨਵੇਂ ਸਿੰਘ ਨਿਕਲੇ ਨੂੰ ਜੇ ਮੁੜ ਕੇ ਐਮਐਲਏ ਬਣ ਗਿਆ? ਕਿਹੜਾ ਨਵੀਂ ਕਿਸਮ ਦਾ ਐਮਐਲਏ ਬਣ ਜਾਣਾ? ਗਲਤੀ ਨਾ ਕਰਿਓ, ਦੇਹੜੀ ਨਾ ਚੜ੍ਹਨ ਦਿਓ, ਆਣ ਨਾ ਦਿਓ, ਕਸਮ ਖਾਓ, ਜੇ ਆਇਆ ਬਿਲਕੁਲ ਬਾਈਕਾਟ ਕਰਨਾ, ਬਿਲਕੁਲ ਨਹੀਂ ਜਾਣਾ। ਪੱਕੀ ਗੱਲ ਹੈ? ਜਾਉਂਗੇ ਤਾਂ ਨਹੀਂ? ਹੱਥ ਖੜੇ ਕਰੋ ਸਾਰੇ। ਹੁਣ ਇੱਕ ਗੱਲ ਕਰਕੇ ਮੈਂ ਗੱਲ ਮੁਕਾ ਦੇਣੀ ਹੈ। ਹੁਣ ਉਹ ਭੁਲੇਖੇ ਪਾਉਂਦੇ ਆ, ਭੁਲੇਖੇ ਕਿਆ ਪਾਉਂਦੇ ਆ? ਉਹ ਵੀ ਨਾਲ ਨਹੀਂ, ਉਹ ਵੀ ਨਾਲ ਨਹੀਂ, ਉਹ ਵੀ ਨਾਲ ਨਹੀਂ, ਉਹ ਵੀ ਵਿਰੋਧ ਕਰਦਾ, ਉਹ ਵੀ ਵਿਰੋਧ ਕਰਦਾ। ਇਹ ਗੱਲਾਂ ਸਾਰੀਆਂ ਹਵਾ 'ਚ ਹੈ, ਕਿਤੇ ਚੱਕਰ 'ਚ ਨਾ ਆ ਜਿਓ। ਸਾਰੇ ਹੀ ਨਾਲ ਹੈ, ਸਾਰੇ ਹੀ ਨਾਲ ਹੈ। ਇੱਕ ਦੂਏ ਨੂੰ ਕਹੀ ਜਾਂਦੇ ਆ। ਮੇਰੀ ਅੱਜ ਘੱਟੋ ਘੱਟ 10 ਸੰਸਥਾਵਾਂ ਨਾਲ ਗੱਲ ਹੋਈ ਹੈ ਨਾਲਾਗੜ੍ਹ, 10 ਬਰਾਦਰੀ ਦੇ ਮੁਖੀਆਂ ਨਾਲ ਗੱਲ ਹੋਈ ਹੈ, ਔਰ ਇੱਥੇ ਤੱਕ ਕਿ ਅੱਜ ਅਕਾਲੀ ਦਲ ਦੇ ਵੀ ਵੱਡੇ ਲੀਡਰ ਨਾਲ ਗੱਲ ਹੋਈ ਹੈ। ਮੈਂ ਕਿਹਾ ਪਾਓ ਵੋਟ ਯਾਰ। ਕਹਿੰਦੇ ਪਾ ਦਿੰਦੇ ਆ, ਸਾਡਾ ਆਪਣਾ ਹੈ ਨਹੀਂ, ਅਸੀਂ ਤੁਹਾਨੂੰ ਪਾ ਦਿੰਦੇ ਆ। ਸਾਨੂੰ ਪੈਣੀਆਂ, ਕਰਨ ਜੋ ਮਰਜ਼ੀ, ਬਾਕੀ ਵੀ ਕਰਨਗੇ। ਇੱਥੇ ਸਰਦਾਰ ਅਜੈਬ ਸਿੰਘ ਪੁਰਾਣੇ ਬੰਦੇ ਸਾਡੇ ਇੱਥੇ, ਉਹਨਾਂ ਦਾ ਮੁੰਡਾ ਇੱਕ ਅਫਸਰ ਹੈ ਬੜਾ ਸਾਡਾ ਐਕਸਾਈਜ਼ ਦਾ, ਖਾਸਾ ਬੜਾ ਅਫਸਰ ਹੈ, ਉਹ ਵੀ ਟਿਕਟ ਮੰਗਦਾ ਤਾ। ਟਿਕਟ ਮੰਗਣਾ ਕਿਆ ਗੁਨਾਹ ਬਈ? ਮੰਗੀ ਦਾ ਟਿਕਟ ਤਾਂ ਕਿਆ ਹੋ ਗਿਆ? ਮੰਗ ਲਿਆ, ਨਹੀਂ ਹੈ, ਨਹੀਂ ਮਿਲਿਆ, ਪਾਰਟੀ ਨੇ ਇਹਨੂੰ ਦੇਤਾ, ਵਧੀਆ ਕਰਕੇ ਦੇਤਾ, ਚੰਗਾ ਕਰਕੇ ਦੇਤਾ। ਉਹਦਾ ਪੋਤਾ ਸਵੇਰ ਦਾ ਮੇਰੇ ਨਾਲ ਹੈ, ਇੱਥੇ ਆ, ਕਿੱਥੇ ਹੈ ਮੁੰਡਾ ਉਹ? ਹੋ ਰਿਹਾ ਆ ਲਓ, ਇਹ ਏਸੀ ਸਾਹਿਬ ਦਾ ਬੱਚਾ ਹੈ, ਸਵੇਰ ਦਾ ਨਾਅਰੇ ਮਾਰਦਾ ਫਿਰਦਾ। ਇੱਥੇ ਲੋਕ ਰੌਲਾ ਹੀ ਪਾਈ ਜਾਂਦੇ, ਉਹ ਨਾਲ ਨਹੀਂ, ਉਹ ਨਾਲ ਨਹੀਂ, ਉਹ ਸਾਰੇ ਹੀ ਨਾਲ ਹੈ। ਸਾਰੇ ਨਾਲ ਕਾਹਤੇ ਹੈ, ਇਹ ਵੀ ਦੱਸ ਦਿੰਦਾ। ਨਾਲ ਕਾਹਤੇ ਹੈ? ਬਿੱਲੀ ਚੂਹੇ ਮਾਰਦੀ, ਖੁਦਾ ਖਾਤਰ ਨਹੀਂ ਮਾਰਦੀ, ਆਪਣੇ ਖਾਣੇ ਖਾਤਰ ਮਾਰਦੀ ਹੈ। ਸਮਝੇ? ਇੱਥੇ ਬਾਵੇ ਦੀ ਗੱਲ ਘੱਟ ਹੈ, ਸਾਨੂੰ ਆਪਣਾ ਸਿਆਪਾ ਪਿਆ, ਮੁੱਲਾਂ ਦੀ ਟੋਪੀ ਬਚਣੀ ਚਾਹੀਦੀ, ਅਸੀਂ ਸਰਕਾਰ ਨਹੀਂ ਬਚਾਣੀ ਆਪਣੀ।
ਸਾਨੂੰ ਆਪਣੀ ਸਰਕਾਰ ਨਹੀਂ ਚਾਹੀਦੀ? ਅਸੀਂ ਆਪਣੀ ਸਰਕਾਰ ਮਜ਼ਬੂਤ ਨਹੀਂ ਕਰਨੀ? ਉਹ ਆਪਸ ਵਿੱਚ ਲੜਾਈਆਂ ਹੋਇਆ ਕਰਦੀਆਂ। 100 ਕੌਰਵ ਤਾ, ਪੰਜ ਪਾਂਡਵ ਤੇ, ਲੇਕਿਨ ਆਪਸ ਵਿੱਚ ਲੜਾਈ ਚੱਲਦੀ ਸੀ। ਲੇਕਿਨ ਜਦ ਕਿਸੇ ਹੋਰ ਨਾਲ ਲੜਾਈ ਚੱਲਦੀ ਸੀ, ਫਿਰ ਉਹ ਕਹਿੰਦੇ ਨੇ ਅਸੀਂ 105 ਹੈ, ਅਸੀਂ ਸਾਰੇ ਇਕੱਠੇ ਹੈ। ਇਸ ਕਰਕੇ ਕਾਂਗਰਸ ਸਾਰੀ ਇਕੱਠੀ ਹੈ, ਸਾਰੀ ਬਾਬਾ ਜੀ ਦੀ ਪਿੱਠ ਤੇ ਹੈ, ਸਾਰੀ ਲੜਾਈ ਦੇ ਵਿੱਚ ਹੈ। ਸੋ ਹੁਣ ਮੈਂ ਬਹੁਤੀਆਂ ਗੱਲਾਂ ਨਹੀਂ ਕਰਦਾ, ਇੱਕ ਗੱਲ ਅਖੀਰ ਚ ਆ ਕੇ ਮੁਕਾਉਣਾ। ਤੇ ਮੇਰੀਆਂ ਭੈਣਾਂ, ਭਤੀਜੀਆਂ, ਬੜੀਆਂ ਸਾਰੀਆਂ ਨੂੰ ਪ੍ਰਾਰਥਨਾ ਕਰਦਾ ਕਿ ਜੇ ਬੀਬੀਆਂ ਤੁਰ ਪੈਣ ਨਾ, ਫਿਰ ਕੋਈ ਰਸਤਾ ਰੋਕ ਨਹੀਂ ਸਕਦਾ। ਚਲਾ ਦਿਓ ਮੋਬਾਈਲ ਫੋਨ, ਅੱਜ ਕੱਲ੍ਹ ਤਾਂ ਰੋਟੀ ਪਕਾਣੀਆਂ ਵੀ ਕਰੀ ਜਾਂਦੀਆਂ। ਕਰ ਦਿਓ ਸਭ ਨੂੰ, ਛੱਡਿਓ ਨਾ ਕੋਈ ਵੀ। ਕਸਮ ਖਾ ਲਓ, 5 ਦਿਨ ਲਾ ਦਿਓ, ਤੁਸੀਂ 5 ਦਿਨ ਲਾ ਦਿਓ, ਆਉਣ ਵਾਲੇ 3.5 ਸਾਲ ਤੁਹਾਡੀ ਨੌਕਰੀ ਕਰੇਗਾ। ਐਦਾਂ ਦਾ ਨੌਕਰ ਲੱਭਣਾ ਨਹੀਂ। ਨੌਕਰ ਦੀ ਤਨਖਾਹ ਹੁੰਦੀ ਵੋਟਾਂ। ਇਹ ਤਾਂ ਹਲੇ ਤੁਸੀਂ ਪਾਣੀਆਂ ਹੈ। ਇਹ 10 ਸਾਲ, 15 ਸਾਲ ਬਿਨਾਂ ਤਨਖਾਹ ਤੇ ਤੁਹਾਡਾ ਨੌਕਰ ਰਿਹਾ। ਪਹਿਲਾਂ ਕੰਮ ਥੋੜ੍ਹੇ ਕੀਤੇ ਨੇ, ਦਿਨ ਰਾਤ ਕੀਤੇ, ਦਿਨ ਰਾਤ ਸੇਵਾ ਕੀਤੀ। ਉਹ ਕਹਿੰਦੇ, रात हो ऐसी मतवाली, सुबह का आलम क्या होगा। ਜੇ ਕਹਿੰਦੇ ਰਾਤ ਵੀ ਇੰਨੀ ਸੋਹਣੀ ਹੋਵੇ, ਸਵੇਰ ਕਿੰਨੀ ਸੋਹਣੀ ਹੋਏਗੀ। ਇਹ ਅਜੇ ਰਾਤ ਦੇਖੀ ਹੈ ਤੁਸੀਂ, ਇਹਨੂੰ ਹਜੇ ਵਿਧਾਨ ਸਭਾ ਦੀਆਂ ਪੌੜੀਆਂ ਨਹੀਂ ਚੜ੍ਹਾਇਆ। ਇੱਕ ਵਾਰ ਪੌੜੀਆਂ ਚੜ੍ਹਾ ਦਿਓ, ਸਵੇਰ ਕਰ ਦਿਓ, ਸਵੇਰ ਹੋ ਜਾਣ ਦਿਓ, ਹਲਕੇ ਦੀ ਨੁਹਾਰ ਬਦਲ ਜਾਏਗਾ। ਮੇਰਾ ਤੁਹਾਡੇ ਨਾਲ ਵਚਨ ਹੈ। ਬਾਕੀ ਲੰਬੀ ਗੱਲ ਨਹੀਂ ਕਰਦਾ, ਪਹਿਲਾਂ ਵੀ ਤੁਹਾਡੀ ਸੇਵਾ ਕਰਦੇ ਤੇ ਗਾਹਾਂ ਨੂੰ ਵੀ ਕਰਨੀ ਹੈ। ਕੋਈ ਆਓ, ਦਿਨ ਆਓ, ਰਾਤ ਆਓ, ਸਾਡੇ ਕੋਲ ਆਉਣ ਦਾ ਕੋਈ ਟਾਈਮ ਨਹੀਂ। ਨਾ ਰਾਤ ਦੇ 12 ਵਜੇ ਰੋਕ ਹੈ, ਨਾ ਰਾਤ ਦੇ 2 ਵਜੇ ਰੋਕ ਹੈ। ਜਿਹੜਾ ਆਏਗਾ, ਪਹਿਲਾਂ ਵੀ ਤੁਹਾਡੇ ਮੂਹਰੇ ਨੌਕਰ ਬਣ ਕੇ ਰਹੇ ਹਾਂ, ਨੌਕਰ ਬਣ ਕੇ ਰਹਿਣਾ। ਪਰ ਤੁਹਾਨੂੰ ਪ੍ਰਾਰਥਨਾ ਕਰਦੇ ਹਾਂ, ਝੋਲੀ ਅੱਡ ਕੇ ਕਹਿੰਦੇ ਹਾਂ ਵੀ ਇਸ ਵਾਰ ਇਹਦੀ ਬੇੜੀ ਪਾਰ ਲਾ ਦਿਓ, ਇਹ ਤੁਹਾਡੀ ਬੇੜੀ ਪਾਰ ਲਾਏਗਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।